ਹੈਲੋ ਜੀ, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ Noor family vlog channel ਤੇ। ਲਓ ਜੀ, ਚਾਹ ਆਪਾਂ ਨੇ ਬਣਾ ਲਈ ਆ ਸੁਬਾਹ ਸੁਬਾਹ ਹੀ, ਤੇ ਤਕਰੀਬਨ ਇੱਥੇ 5:15, 5:30 ਦਾ ਟਾਈਮ ਹੋਇਆ ਸੀਗਾ। ਤੇ ਪਹਿਲਾਂ ਆਪਾਂ ਲੈਂਦੇ ਹਾਂ ਗਰਮ ਪਾਣੀ ਤੇ ਫਿਰ ਪੀਂਦੇ ਹਾਂ ਚਾਹ। ਬੱਚੇ ਹਲੇ ਆਪਣੇ ਸੋ ਰਹੇ ਸੀਗੇ ਤੇ ਇਹਨਾਂ ਦੇ ਪਾਪਾ ਚਾਹ ਨਹੀਂ ਪੀਂਦੇ ਹੈਗੇ ਸੁਬਾਹ ਉੱਠ ਕੇ, ਬਸ ਇਹ ਆਪਣੀ ਚਾਹ ਬੇਟੀਆਂ ਦੀ ਤੇ ਪਾਪਾ ਜੀ ਪੀਣਗੇ। ਤੇ ਹਲੇ ਸੁੱਤੇ ਪਏ ਸੀਗੇ ਉਹ, ਤੇ ਉਹਨਾਂ ਨੂੰ ਹਲੇ ਜਗਾਇਆ ਨਹੀਂ, ਕਿਉਂਕਿ ਮੈਂ ਕਿਹਾ ਹੁਣ ਛੁੱਟੀਆਂ ਚੱਲ ਰਹੀਆਂ ਤਿੰਨ, ਤਾਂ ਕਰਕੇ ਇੱਥੇ ਬੱਚਿਆਂ ਨੂੰ ਜਗਾਇਆ ਨਹੀਂ ਸੀ। ਸ਼ਨੀਵਾਰ ਦਾ ਸੀਗਾ ਇਹ ਵੀਡੀਓ। ਤੇ ਉਸ ਤੋਂ ਬਾਅਦ ਜੀ ਨੂਰ ਦੀ ਡਿਮਾਂਡ 'ਤੇ ਇੱਥੇ ਬਣ ਰਿਹਾ ਸੀਗਾ ਬਨਾਨਾ ਸ਼ੇਕ, ਤੇ ਗ੍ਰੈਂਡਰ ਨਾਲ ਹੀ ਮੈਂ ਬਣਾ ਰਹੀ ਸੀਗੀ ਇਹ ਬਨਾਨਾ ਸ਼ੇਕ। ਬਹੁਤ ਵਧੀਆ ਇਹਦੇ ਨਾਲ ਸ਼ੇਕ ਹੋ ਜਾਂਦਾ ਹੈ ਨਾ, ਤੇ ਕੋਈ ਵੀ ਗੰਢ ਵਗੈਰਾ ਵੀ ਨਹੀਂ ਰਹਿੰਦੀ ਹੈਗੀ, ਬਹੁਤ ਵਧੀਆ ਬਣਦਾ, ਫੈਟ ਫੈਟ ਹੋ ਜਾਂਦਾ ਜਮਾਂ, ਤੇ ਫੈਂਟਿਆ ਜਾਂਦਾ ਗਾ ਸਾਰਾ ਜਿਹੜਾ, ਵਧੀਆ ਪੀ ਲੈਂਦੀ ਹੈਗੀ ਉਹ, ਬਹੁਤ ਸ਼ੌਂਕ ਨਾਲ ਪੀਂਦੀ ਹੈਗੀ। ਚਾਹ ਨਹੀਂ ਪੀਂਦੀ ਹੁੰਦੀ ਉਹ ਸੁਬਾਹ ਸੁਬਾਹ, ਜਦੋਂ ਉਹਨੂੰ ਪਤਾ ਹੋਵੇ ਨਾ ਵੀ ਆਪਣੇ ਬਨਾਨਾ ਪਏ ਨੇ, ਤੇ ਫਿਰ ਉਹ ਕਹਿੰਦੇ ਮੈਨੂੰ ਸ਼ੇਕ ਹੀ ਬਣਾ ਦਿਓ। ਤੇ ਬਸ ਇਹਨਾਂ ਦੀ ਨੂਰ ਦੀ ਡਿਮਾਂਡ 'ਤੇ ਇੱਥੇ ਬਣਾ ਰਹੇ ਸੀ। ਕੁਛ ਵੀ ਉਹਦਾ ਬਾਹਰਲਾ ਖਾਣਾ ਨਾ ਸਾਰਾ ਕੁਛ ਬੰਦ ਕੀਤਾ ਪਿਆ ਹੋਇਆ। ਤੇ ਫਿਰ ਮੈਂ ਕਿਹਾ ਚਲੋ ਇਹ ਤਾਂ ਫਲ ਫਰੂਟ ਨੇ, ਇਹ ਵੀ ਬਸ ਉਹਨੂੰ ਘੱਟ ਦਿੰਦੇ ਹਾਂ ਥੋੜ੍ਹਾ ਜਿਹਾ ਹੈ ਨਾ, ਕਹਿੰਦੇ ਹੌਲੀ ਚੀਜ਼ ਦੱਸਿਆ ਹੋਇਆ ਉਹਨੂੰ ਜ਼ਿਆਦਾਤਰ ਖਾਣੀ। ਤੇ ਇੱਥੇ ਉਹ ਮੇਰੇ ਕੋਲ ਹੀ ਆ ਗਈ ਸੀਗੀ ਲੈਣ, ਤੇ ਇੰਨੇ ਵੇਟ ਵੀ ਨਹੀਂ ਕੀਤੀ ਹੈਗੀ ਵੀ ਉਹ ਉੱਥੇ ਮੈਂ ਜਾ ਕੇ ਦੇ ਆਵਾਂ। ਤੇ ਲਓ ਜੀ, ਸਾਰੀ ਚੱਕ ਧਰ ਕਰਕੇ ਇੱਥੇ ਤਕਰੀਬਨ ਵੱਜ ਗਏ ਸੀਗੇ 8 ਦਾ, 8, 8:30 ਦਾ ਟਾਈਮ ਹੋ ਗਿਆ ਸੀਗਾ, ਤੇ ਮੈਂ ਲੱਗੀ ਸੀਗੀ ਰੋਟੀ ਬਣਾਉਣ। ਤੇ ਅੱਜ ਬੇਟੀਆਂ ਦਾ ਕੰਮ ਸੀਗਾ ਮੇਰੇ ਨਾਲ ਸਫਾਈ ਕਰਾਉਣ ਦਾ, ਕਿਉਂਕਿ ਛੁੱਟੀਆਂ ਚੱਲ ਰਹੀਆਂ ਨੇ ਉਹਨਾਂ ਦੀਆਂ ਤਿੰਨ, ਤੇ ਫਿਰ ਉਹਨਾਂ ਦਾ ਘਰੇ ਕਹਿੰਦੇ ਸਾਡਾ ਜੀਅ ਨਹੀਂ ਲੱਗਦਾ, ਵੀ ਕੋਈ ਥੋੜ੍ਹਾ ਮੋਟਾ ਸਾਨੂੰ ਕੰਮ ਦਿਓ, ਹੈ ਨਾ। ਤੇ ਮੇਰੇ ਨਾਲ ਕਲੀਨਿੰਗ ਦਾ ਕੰਮ ਜਿਹੜਾ ਕਰਾਉਂਦੀਆਂ ਰਹਿੰਦੀਆਂ ਨੇ, ਜਿਵੇਂ ਝਾੜੂ ਵਗੈਰਾ ਹੋ ਗਿਆ, ਥੋੜ੍ਹੀ ਮੋਟੀ ਸੈਟਿੰਗ ਵਗੈਰਾ ਕਰਾ ਦਿੰਦੀਆਂ, ਡਸਟਿੰਗ ਵਗੈਰਾ ਹੈ ਨਾ ਕਰ ਦਿੰਦੀਆਂ ਨੇ। ਬੱਚਿਆਂ ਨੂੰ ਵੈਸੇ ਲਗਾਉਣਾ ਵੀ ਚਾਹੀਦਾ ਹੈ ਨਾ, ਉਹਨਾਂ ਨੂੰ ਆਦਤ ਪੈ ਜਾਂਦੀ ਆ, ਤੇ ਬਾਕੀ ਆਪਣੀ ਵੀ ਹੈਲਪ ਹੋ ਜਾਂਦੀ ਹੈ ਨਾ ਥੋੜ੍ਹੀ ਮੋਟੀ। ਜ਼ਿਆਦਾਤਰ ਤਾਂ ਆਪਾਂ ਨਹੀਂ ਕੰਮ ਕਰਾਉਂਦੇ, ਕਿਉਂਕਿ ਜਿਸ ਟਾਈਮ ਸਕੂਲ ਜਾਣਾ ਹੁੰਦਾ ਉਹ ਤਾਂ ਬਸ ਉਹਨਾਂ ਦਾ ਤਿਆਰੀ ਦਾ ਉਹ ਲੰਘ ਜਾਂਦਾ ਸਾਰਾ। ਜਿਸ ਦਿਨ ਛੁੱਟੀਆਂ ਹੁੰਦੀਆਂ ਨੇ ਉਹਦੀ ਬੱਚਿਆਂ ਨੂੰ ਨਾਲ ਲਾਉਂਦੇ ਹਾਂ ਆਪਾਂ ਕੰਮ ਕਰਨ ਦੇ ਲਈ ਹੈ ਨਾ, ਥੋੜ੍ਹੀ ਜਿਹੀ ਆਪਣੀ ਹੈਲਪ ਹੋ ਜਾਂਦੀ ਹੈ। ਬਾਕੀ ਬੱਚਿਆਂ ਨੂੰ ਆਦਤ ਵੀ ਪੈਣੀ ਜ਼ਰੂਰੀ ਆ ਨਾ ਕੰਮ ਦੀ, ਤਾਂ ਕਿ ਅੱਗੇ ਜਾ ਕੇ ਫਿਊਚਰ 'ਚ ਹੈ ਨਾ ਆਪਣਾ ਵਧੀਆ ਰਹਿਣ ਉਹ। ਤੇ ਚਲੋ ਜੀ, ਆਪਾਂ ਇੱਥੇ ਲੱਗੇ ਸੀ ਰੋਟੀ ਬਣਾਉਣ, ਤੇ ਨਾਲ ਹੀ ਆਪਣਾ ਆ ਗਿਆ ਸੀਗਾ ਦੋਧੀ, ਤੇ ਦੁੱਧ ਪਵਾ ਲਏ ਸੀ ਬੇਟੀ। ਨਾਲ ਦੀ ਨਾਲ ਹੀ ਮੈਂ ਇੱਥੇ ਬਾਊਲ ਕਰਨਾ ਰੱਖ ਦਿੱਤਾ ਸੀਗਾ। ਤੇ ਗਰਮੀ ਆ ਨਾ, ਗਰਮੀ ਦਾ ਕਰਕੇ ਖਰਾਬ ਹੋਣ ਦਾ ਡਰ ਰਹਿੰਦਾ, ਤੇ ਨਾਲ ਦੀ ਨਾਲ ਆਪਾਂ ਗਰਮ ਕਰ ਦਾਂਗੇ, ਕਿਉਂਕਿ ਢੋਲ ਵਾਲਾ ਦੁੱਧ ਹੁੰਦਾ, ਜੇ ਘਰ ਦਾ ਹੋਵੇ ਤਾਂ ਫਰਕ ਹੁੰਦਾ ਢੋਲ ਦਾ ਹੈ ਨਾ, ਪਤਾ ਨਹੀਂ ਕਿਵੇਂ ਕਿਵੇਂ ਹੁੰਦਾ ਗਾ।
ਤੇ ਤਾਂ ਕਰਕੇ ਆਪਾਂ ਬਾਊਲ ਕਰਕੇ ਰੱਖ ਦਾਂਗੇ। ਜਦੋਂ ਥੋੜ੍ਹਾ ਠੰਡਾ ਹੋ ਗਿਆ, ਫਿਰ ਆਪਾਂ ਇਹਨੂੰ ਫਰਿੱਜ 'ਚ ਰੱਖ ਦਾਂਗੇ। ਤੇ ਇੱਥੇ ਬੇਟੀਆਂ ਕਹਿੰਦੀਆਂ ਸਾਨੂੰ ਬਣਾ ਕੇ ਦਿਵੋ ਪਰੌਂਠੇ, ਹੈ ਨਾ, ਤੇ ਉਹਨਾਂ ਲਈ ਪਰੌਂਠੇ ਬਣ ਰਹੇ ਸੀਗੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਨਾਲ ਮੈਂ ਮੰਗਾਇਆ ਇੱਕ ਪਾਰਸਲ, mesho ਤੋਂ ਮੰਗਾਇਆ ਇਹ। ਵੈਸੇ ਆ ਤਾਂ ਇਹ ਕਈ ਦਿਨ ਹੋ ਗਏ ਸੀ ਇਹਨੂੰ ਆਏ ਨੂੰ ਤਾਂ, ਤੇ ਸ਼ੌਪ ਤੇ ਪਿਆ ਸੀ, ਲਿਆਂਦਾ ਇਹ ਰਾਤੀ ਹੈਗਾ। ਰਾਤੀ ਮੈਂ ਓਪਨ ਨਹੀਂ ਕੀਤਾ ਹੈਗਾ। ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਾਂਗੇ, ਵੀਡੀਓ ਬਣਾਵਾਂਗੇ, ਤੇ ਨਾਲੇ ਇੱਕ ਤਰ੍ਹਾਂ ਦੇ ਵੀ ਕਿੱਦਾਂ ਦਾ ਆਇਆ ਇਹ ਆਪਾਂ ਨੂੰ ਤੁਹਾਡੇ ਨਾਲ ਸ਼ੇਅਰ ਹੋ ਜੂ। ਕਈ ਵਾਰੀ ਕਿਸੇ ਨੇ ਮੰਗਵਾਉਣਾ ਹੋਵੇ ਤਾਂ ਆਪਾਂ ਉਹਨਾਂ ਨੂੰ ਦੱਸ ਸਕਦੇ ਹਾਂ ਵੀ ਇੱਦਾਂ ਦਾ ਹੀ ਪਾਰਸਲ ਸਾਨੂੰ ਰਿਸੀਵ ਹੋਇਆ ਵਾ। ਤੇ ਮੈਂ ਇਹਨੂੰ ਕਰਦੀ ਹਾਂ ਓਪਨ।
ਮੰਮਾ, ਕਿੱਧਰੋਂ ਖੋਲਣਾ ਦਾ?
ਇਹ ਹੈਗੀ ਰਿੰਗ ਲਾਈਟ। ਦੇਖਦੇ ਹਾਂ ਪਹਿਲਾਂ ਇਹ ਆਪਾਂ ਨੂੰ ਕਿੱਦਾਂ ਦੀ ਹੁੰਦੀ ਹੈ, ਫਿਰ ਤੁਹਾਨੂੰ ਬਾਅਦ 'ਚ ਮੈਂ ਇਹਦਾ ਰੇਟ ਦੱਸੂਗੀ। ਰੇਟ ਦੇ ਅਕੋਰਡਿੰਗ ਫਿਰ ਮੈਂ ਤੁਹਾਨੂੰ ਇਹਦਾ ਦੱਸੂ ਵੀ ਇਹ ਸਹੀ ਆਇਆ ਆਪਾਂ ਨੂੰ ਰੇਟ ਅਕੋਰਡਿੰਗ ਜਾਂ ਫਿਰ ਆਪਾਂ ਨੂੰ ਕਿਵੇਂ ਆਇਆ, ਹਨਾ।
ਇਧਰੋਂ ਗਲੂ।
ਬਹੁਤ ਜ਼ਿਆਦਾ ਵੈਸੇ ਇਹਦੀ ਬਾਕਸਿੰਗ ਤਾਂ ਵਧੀਆ ਕੀਤੀ ਹੋਈ ਆ, ਤੇ ਟੇਪ ਵਗੈਰਾ ਇਹਨੂੰ ਫੁੱਲ ਲਗਾਈਆਂ ਹੋਈਆਂ ਨੇਗੀਆਂ। ਤੇ ਬਾਕੀ ਲਓ ਜੀ, ਉੱਪਰ ਆਪਾਂ ਨੇ ਕਰ ਲਿਆ ਤੇ ਹੁਣ ਦੇਖਦੇ ਆ ਇਹ। ਦੇਖੋ ਜੀ, ਪਿੱਛੇ ਇੱਦਾਂ ਦੀ ਆਈ ਆ ਇਹ। ਆਹ ਤਾਂ ਇਹਦੀਆਂ ਹੈਗੀਆਂ ਨੇ ਸ਼ਾਇਦ ਰੋੜਾਂ ਹੁੰਦੀਆਂ ਨੇ ਜਿਹੜੀਆਂ, ਉਹ ਨੇਗੀਆਂ। ਤੇ ਆਹ ਹੈਗੀ ਆ ਲਾਈਟ, ਕਲਰ ਹੈਗੀ। ਬਾਕੀ ਆਪਾਂ ਖੋਲ ਕੇ ਦੇਖਦੇ ਆ ਕਿ ਕਿਵੇਂ ਆ ਗਈ। ਅੱਛੀ ਆਹ ਹੈਗਾ ਇਹਦਾ ਟ੍ਰਾਈਪੋਡ। ਇਹ ਨਾਲ ਫੋਨ ਦਾ ਵੀ ਦਿੱਤਾ ਇਹਨਾਂ ਨੇ ਨਾਲ ਵੀ, ਫੋਨ ਵੀ ਨਾਲ ਵਿੱਚ ਹੀ ਲੱਗ ਜਾਂਦਾ ਹੈ। ਆਹ ਵਾਲੀ ਜਗ੍ਹਾ ਦੇ ਵਿੱਚ ਆਪਾਂ ਨੂੰ ਅਲੱਗ ਤੋਂ ਇਹ ਦੋ ਚੀਜ਼ਾਂ ਨਹੀਂ ਆਪਾਂ ਨੂੰ ਰੱਖਣੀਆਂ ਪਿਆ ਕਰਨਗੀਆਂ, ਵੀ ਟ੍ਰਾਈਪੋਡ ਅੱਡ ਰੱਖਣਾ ਪਿਆ ਕਰੂ ਮੋਬਾਈਲ ਵਾਲਾ, ਤੇ ਆਪਾਂ ਨੂੰ ਅਲੱਗ ਤੋਂ ਰੱਖਣੀ ਪਿਆ ਕਰੂ। ਇਹ ਹੈਗੀ ਆ ਰਿੰਗ ਲਾਈਟ। ਦੇਖਣ 'ਚ ਤਾਂ ਵਧੀਆ ਲੱਗਦੀ ਆ, ਬਾਕੀ ਆਪਾਂ ਨੂੰ ਚਲਾਉਣ ਤੋਂ ਬਾਅਦ ਪਤਾ ਲੱਗੂਗਾ। ਲਓ ਜੀ, ਨੂਰ ਨੂੰ ਹੋ ਰਹੀ ਹੈ ਕਾਹਲੀ ਖੋਲ੍ਹਣ ਦੀ। ਤੇ ਆਹ ਹੈਗੀ ਆ ਇਹਦੀ ਰੋਡ। ਵੈਸੇ ਰੋਡ ਇਹਦੀ ਬਹੁਤ ਵਧੀਆ ਹੈਗੀ। ਵੇਟ ਵਗੈਰਾ ਨਾ, ਜਿੱਦਾਂ ਆਪਾਂ ਨੇ ਟ੍ਰਾਈਪੋਡ ਮੰਗਾਇਆ ਸੀ ਉਹਦੇ ਮੁਕਾਬਲੇ ਇਹਦੀ ਜਿਹੜੀ ਰੋਡ ਆ ਵਧੀਆ ਸੀ। ਆਹ ਚੀਜ਼ਾਂ ਦਾ ਵੀ, ਹੁੱਕਾਂ ਦਾ ਵੀ ਫਰਕ ਆ ਉਹਨਾਂ ਨਾਲ। ਵਧੀਆ ਹੀ ਆ ਵੈਸੇ ਇਹ ਰਿੰਗ ਲਾਈਟ। ਤੇ ਬਾਕੀ ਚਲਾ ਕੇ ਦੇਖਾਂਗੇ ਆਪਾਂ ਵੀ ਕਿਵੇਂ ਦੀ ਆਈ ਆ, ਉਹ ਤੁਹਾਨੂੰ ਫਿਰ ਅਸੀਂ ਚਲਾ ਕੇ ਦਿਖਾਉਂਦੇ ਆ। ਤੇ ਮੈਂ ਤੁਹਾਨੂੰ ਰੇਟ ਵੀ ਦੱਸ ਦੇਣਾ, ਖਰਾਬ ਹੋ ਜੂ। ਰੇਟ ਇਹਦਾ ਹੈਗਾ 517 ਰੁਪਈਆਂ ਦੀ ਆਪਾਂ ਨੂੰ ਰਿਸੀਵ ਹੋਈ ਹੈਗੀ ਇਹ। 517 ਰੁਪਏ ਰੇਟ ਹੈਗਾ ਇਹਦਾ। ਤੇ ਬਹੁਤ ਵਧੀਆ ਹੈਗੀ, ਜੇ ਤੁਸੀਂ ਵੀ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੰਗਵਾ ਸਕਦੇ ਹੋਗੇ। ਤੇ ਬਾਕੀ ਆਪਾਂ ਚਲਾਉਣ ਤੋਂ ਬਾਅਦ ਮੈਂ ਤੁਹਾਨੂੰ ਚਲਾ ਕੇ ਵੀ ਦਿਖਾਉਂਦੀ ਆ ਵੀ ਕਿੱਦਾਂ ਆਈ ਆ ਇਹ ਫੋਨ ਵਗੈਰਾ ਕਨੈਕਟ ਕਰਨ ਤੋਂ ਬਾਅਦ।
ਮੰਮਾ, ਅੱਗੇ ਮੈਂ ਖੋਲੂਗੀ।
ਇੱਕ ਵਾਰੀ ਸੈੱਟ ਕਰ ਲਈਏ, ਫਿਰ ਤੁਹਾਨੂੰ ਦਿਖਾਉਂਦੇ ਆ। ਆਹ ਵਾਲੇ ਦਾ ਸਟੈਂਡ ਹੈਗਾ। ਤੇ ਵੈਸੇ ਬਹੁਤ ਵਧੀਆ ਆਹ ਚੀਜ਼ ਇਹਦੀ ਬਹੁਤ ਵਧੀਆ ਮਟੀਰੀਅਲ ਆ ਜਿਹੜਾ ਵਧੀਆ ਲੱਗਿਆ ਹੋਇਆ ਵਾ। ਤੇ ਇਦਾਂ ਹੀ ਰੱਖਿਆ ਜਾਊਗਾ, ਉੱਪਰ ਨੂੰ ਵੀ ਹੁੰਦਾ ਇਹ।
ਆਪਾਂ ਇੱਕ ਵਾਰੀ ਚੱਲ ਆ ਲਾਈਟ ਆਪਣੀ ਜੜੀ ਬੜੀ ਮਿਹਨਤ ਤੋਂ ਬਾਅਦ। ਥੋੜ੍ਹਾ ਜਿਹਾ ਹੁੰਦਾ ਨਾ ਆਪਾਂ ਨੇ ਜਿਹੜੇ ਨਾ ਕਰੇ ਜੜੀ ਹੋਵੇ, ਹੌਲੀ ਹੌਲੀ ਜੜੀ ਮੁਸ਼ਕਿਲ ਨਾਲ। ਤੁਸੀਂ ਵੀ ਜਦੋਂ ਮੰਗਾਓਗੇ ਧਿਆਨ ਨਾਲ ਜੜਿਓ। ਤੇ ਇਹ ਨਾਲ ਤਾਂ ਆਪਾਂ ਨੂੰ ਫੋਨ ਅਟੈਚ ਕਰਨ ਦੇ ਲਈ ਹੈ ਨਾ, ਜਿੱਦਾਂ ਮਰਜ਼ੀ ਆਪਾਂ ਇਹਨੂੰ ਇੱਦਾਂ ਇੱਧਰ ਇੱਧਰ ਨੂੰ ਇੱਦਾਂ ਘੁਮਾ ਸਕਦੇ ਹਾਂ। ਫਿਰ ਰਿੰਗ ਲਾਈਟ ਵੀ ਇੱਦਾਂ ਨੀਵੇਂ ਜਾਂ ਫਿਰ ਉੱਚਾ ਇੱਦਾਂ ਕਰ ਸਕਦੇ ਹੈਗੇ। ਤੇ ਜਿਹੜਾ ਇਹਦਾ ਮਟੀਰੀਅਲ ਲੱਗਿਆ ਹੋਇਆ ਬਹੁਤ ਵਧੀਆ ਲੱਗਿਆ ਮੈਨੂੰ। ਤੁਸੀਂ ਵੀ ਹੈ ਨਾ ਜੇ ਮੰਗਵਾਉਣਾ ਹੋਇਆ ਤਾਂ ਜ਼ਰੂਰ ਮੰਗਾਇਓ। ਤੇ ਇਹ ਚਾਰਜਰ ਦੇ ਥਰੂ ਲੱਗਦੀ ਹੈਗੀ ਤੇ ਔਨ ਆਫ ਕਰਨ ਵਾਲਾ ਬਟਨ ਹੈਗਾ। ਤੇ ਹੁਣ ਮੈਂ ਚਲਾ ਕੇ ਦਿਖਾਉਂਦੀ ਹਾਂ। ਆਹ ਦੇਖੋ, ਤਕਰੀਬਨ 4 ਤੋਂ 5 ਲਾਈਟਾਂ ਨੇਗੀਆਂ ਇਹਦੀਆਂ ਜਿਹੜੀਆਂ ਹੁੰਦੀਆਂ ਨੇਗੀਆਂ। ਅੱਛਾ, ਤੇ ਇਹ ਜਿਹੜੀ ਲਾਈਟ ਹੈ ਇਹਦੀ ਡਿਮ ਜਾਂ ਫਿਰ ਆਪਾਂ ਤੇਜ਼ ਵੀ ਕਰ ਸਕਦੇ ਹੈਗੇ, ਵੱਧ ਘੱਟ ਵੀ ਕਰ ਸਕਦੇ ਹਾਂ। ਜਿਹੜੇ ਆਪਾਂ ਦੇਖੋ ਲਾਈਟ ਬਦਲਣੀ ਆ, ਥੋੜ੍ਹੇ ਥੋੜ੍ਹੇ ਲਾਈਟਿੰਗ ਦਾ ਫਰਕ ਹੈ ਇਹਨਾਂ ਦਾ, ਹਨਾ। ਆਹ ਦੇਖੋ, ਬਿਲਕੁਲ ਵਾਈਟ ਆ ਤੇ ਇੱਦਾਂ ਇਹਨਾਂ ਦੀ ਚਾਨਣ ਦਾ ਜਿਹੜਾ ਫਰਕ ਹੈਗਾ, ਬਿਲਕੁਲ ਯੈਲੋ ਜੇ ਜਿਹੜੀ ਸ਼ੇਡ 'ਚ ਹੋ ਗਈ। ਤਿੰਨ ਹੋ ਗਈਆਂ, ਪੰਜ ਹੋ ਗਈਆਂ। ਆਹ ਦੇਖੋ ਜੀ, ਇੱਦਾਂ ਦਾ ਆਇਆ ਇਹ। ਤੁਸੀਂ ਵੀ ਆਰਡਰ ਕਰਨਾ ਹੋਇਆ ਜ਼ਰੂਰ ਕਰਿਓ, ਬਹੁਤ ਵਧੀਆ ਜਿਹੜਾ ਇਹਦਾ ਮਟੀਰੀਅਲ ਆ। ਤੁਸੀਂ ਕੋਲੇ ਹੋ ਕੇ ਵੀ ਦੇਖ ਸਕਦੇ ਹੋ। ਜਿਹੜੀ ਆਹ ਵਾਲੀ ਰੋਡ ਲੱਗੀ ਹੋਈ ਹੈ ਬਹੁਤ ਵਧੀਆ ਜਿਹੜੀ ਲੱਗੀ ਹੋਈ ਹੈਗੀ ਰੋਡ ਵੀ, ਤੇ ਆਹ ਵਾਲੀਆਂ ਚੀਜ਼ਾਂ ਵੀ ਸਾਰੀਆਂ। ਤੇ ਇੱਦਾਂ ਨਹੀਂ ਹੈਗਾ ਵੀ ਸੋਹਲ ਦੀ ਚੀਜ਼ ਨਹੀਂ ਹੈਗੀ, ਜਿਵੇਂ ਆਪਾਂ ਕਹਿੰਦੇ ਵੀ ਪੈਸੇ ਵੇਸਟ ਵਾਲੀ ਚੀਜ਼ ਨਹੀਂ ਹੈਗੀ। ਤੇ 517 ਦੇ ਵਿੱਚ ਆਪਾਂ ਨੂੰ ਕੋਈ ਮਾੜੀ ਨਹੀਂ ਹੈਗੀ। ਵਿਦ ਟਰਾਈਪੋਡ ਵੀ ਆ ਗਿਆ ਆਪਾਂ ਨੂੰ ਤੇ ਰਿੰਗ ਲਾਈਟ ਵੀ ਆ ਗਈ, ਦੋਨੇ ਚੀਜ਼ਾਂ ਆ ਗਈਆਂ। ਤੇ ਹਾਲਾਂਕਿ ਮੈਂ ਜਦੋਂ ਇਕੱਲਾ ਟਰਾਈਪੋਡ ਮੰਗਾਇਆ ਸੀਗਾ ਸ਼ਾਇਦ ਉਹ ਤੇ 450 ਕੁਛ 500 ਰੁਪਏ ਦਾ ਆਇਆ ਸੀਗਾ, ਉਹ ਇੰਨੇ ਕੁ ਤੱਕ ਦਾ ਆਇਆ ਸੀ। ਤੇ ਆਪਾਂ ਨੂੰ ਦੋਨੇ ਚੀਜ਼ਾਂ 517 ਰੁਪਏ ਦੀਆਂ ਪੈ ਗਈਆਂ ਤੇ ਬਹੁਤ ਵਧੀਆ ਚੀਜ਼ ਹੈਗੀ। ਬਾਕੀ ਇਹਦੀ ਹਾਈਟ ਵੀ ਉੱਚੀ ਨੀਵੀਂ ਆ ਜਿਹੜੀ ਹੋ ਸਕਦੀ ਹੈਗੀ, ਜਿਵੇਂ ਆਪਾਂ ਇਹਨੂੰ ਹੋਰ ਵੀ ਜਿਹੜਾ ਉੱਚਾ ਕਰ ਸਕਦੇ ਹਾਂਗੇ। ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀ ਜਿਹੜਾ ਰਿੰਗ ਲਾਈਟ ਟਰਾਈਪੋਡ ਆ ਕਿੱਦਾਂ ਦਾ ਲੱਗਿਆ। ਤੇ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ, ਜੇ ਕਿਸੇ ਨੂੰ ਮੰਗਵਾਉਣਾ ਹੋਵੇ ਤਾਂ ਹਨਾ ਥੋੜ੍ਹੀ ਜਿਹੀ ਆਪਾਂ ਨੂੰ ਝਿਜਕ ਜਿਹੀ ਹੁੰਦੀ ਆ ਤੇ ਵੀ ਆਪਾਂ ਮੰਗਾ ਸਕਦੇ ਹੈਗੇ। ਚਲੋ ਜੀ, ਆਪਾਂ ਵੀਡੀਓ ਦੇ ਇੱਥੇ ਐਂਡ ਕਰ ਦਿਆਂਗੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਤੇ ਜਰੂਰ ਰਿਪਲਾਈ ਦਿਓ ਵੀ ਤੁਹਾਨੂੰ ਸਾਡੀ ਰਿੰਗ ਲਾਈਟ ਆ ਜਿਹੜੀ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।